ਕੀ ਹਾਲ ਚਾਲ ਆ ਦੋਸਤੋ? ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਆ vlog ਦੀ ਸਟਾਰਟਿੰਗ ਕਰਨ ਤੇ ਪਾਣੀ ਧਾਣੀ ਰੱਖ ਦਈਏ ਅੰਦਰ। ਜਿੰਦੇ ਖੋਲਤੇ ਆ ਜੀ ਖੁੱਡਿਆਂ ਦੇ ਆਪਾਂ ਦੋਸਤੋ, ਜਿੰਦੇ ਖੋਲਤੇ ਆ ਤੇ ਪਾਣੀ ਧਾਣੀ ਪਾ ਦਈਏ। ਪਾਣੀ ਧਾਣੀ ਪਾ ਕੇ ਫਿਰ ਉਸ ਤੋਂ ਬਾਅਦ ਦੇਖਦੇ ਆ ਕੀ ਬਣਦਾ। ਲਓ ਜੀ, ਜਿਹੜੇ ਆਪਾਂ ਨਿੱਕੇ ਬੱਚੇ ਆ ਚਾਰ, ਪਹਿਲਾਂ ਨਿੱਕੇ ਬੱਚੇ ਬਹਾ ਕੇ ਇਹਨਾਂ ਨੂੰ ਬਹਾ ਕੇ ਤੇ ਛਤਰੀਆਂ ਛੁਤਰੀਆਂ ਲਾ ਆਵਾਂਗੇ ਤੇ ਫੇਰ ਕੱਢਾਂਗੇ ਵੱਡੇ ਬੱਚੇ। ਲਓ ਬਾਈ, ਜਮਾਂ ਨਿੱਕੇ ਬੱਚੇ ਬਾਤੇ ਆ ਤੇ ਆ ਵੱਡੀ ਛਤਰੀ ਲਾਤੀ ਤੇ ਜਿਹੜੇ ਥੋੜੇ ਜਿਹੇ ਵੱਡੇ ਆ ਬਈ ਮਾੜਾ ਮੋਟਾ ਉੱਡ ਕੇ ਬੈਠੇ ਆ ਜਾਂ ਕਈ ਉੱਡ ਕੇ ਬਹਿਣ ਵਾਲੇ ਆ, ਹੁਣ ਆਪਾਂ ਉਹਨਾਂ ਨੂੰ ਲਿਆਉਣੇ ਆ ਜਾਲ 'ਚ ਪਾ ਕੇ ਤੇ ਆਪਾਂ ਲਿਆਉਣੇ ਆ ਉਹਨਾਂ ਨੂੰ। ਬਾਈ ਜੀ, ਜਿਹੜੀ ਆਪਣੀ ਕੱਲ੍ਹ ਚਿੱਟੀ ਚਿੱਟਾ ਬੱਚਾ ਗਵਾਚਿਆ ਸੀ, ਉਹ ਆ ਛਤਰੀ ਤੇ ਧੀਰੇ ਨੇ ਧੀਰੇ ਨੇ ਲਾ ਲਿਆ ਸੀ ਕਿਸੇ ਦੀ ਕੋਠੀ ਤੋਂ ਤੇ ਉਹ ਸ਼ਾਮੀ ਫੜਾ ਗਿਆ ਸੀਗਾ। ਆਹ ਵੇ ਡੋਰ ਲਾਈ ਪਈ ਉਹ, ਪਰ ਉਹ ਛਤਰੀ ਤੇ ਡੋਰ ਲਾਈ ਪਈ ਆ ਉਹ ਵੇ। ਤੇ ਆਹ ਆਪਾਂ ਕੱਢਦੇ ਆ। ਬੱਦਲਵਾਈ ਜੀ ਕਰਕੇ ਮੈਂ ਖੜ ਗਿਆ, ਜਾਲ ਚ ਪਾ ਕੇ ਰੱਖੀ ਬੈਠਾ ਸੀਗਾ। ਲਓ ਬਾਈ ਜੀ, ਆਹ ਦੋ ਬੱਚੇ ਵੀ ਗੇੜੇ ਜੇ ਮਾਰ ਕੇ ਬੈਠੇ ਆ, ਦੋ ਇਹ ਡਾ ਤੇ। ਤੇ ਆਏ ਚ ਰਹਿ ਗਏ ਪੰਜ ਬੱਚੇ ਜਾਲ 'ਚ ਤੇ ਇਹਨਾਂ ਨੂੰ ਵੀ ਵਿੱਚੋਂ ਜਿਹੜੇ ਉੱਡਣ ਵਾਲੇ ਉਹ ਉੱਡ ਲੈਣ। ਲਓ ਜੀ, ਪੰਦਰਾਂ ਕੁ ਬੱਚੇ ਤਾਂ ਆਪਣੇ ਖੁੱਲੇ ਆ ਤੇ ਚਾਰ ਕੁ ਜਾਲ 'ਚ ਪਾਏ ਪਏ ਆ, ਦੋ ਆ ਜਾਂਦੇ। ਤੇ ਇੱਕ ਆ ਛਤਰੀ ਤੇ ਬੱਧੀ ਪਈ ਆ, ਇੱਕ ਉਹ ਪਰਲੀ ਛਤਰੀ ਤੇ ਡੋਰ ਆ ਜਿਹੜੀ ਚਿੱਟੀ ਕੱਲ ਉਧਰ ਡਿੱਗੀ ਸੀ, ਧੀਰਾ ਫੜਾ ਗਿਆ ਸੀਗਾ। ਲਓ ਜੀ, ਆਪਣਾ ਇੱਕ ਕੰਮ ਹੋਰ ਕਰਤਾ ਆਪਾਂ ਮੁਕੰਮਲ। ਪਸ਼ੂਆਂ ਨੂੰ ਨਵਾ ਕੇ ਤੇ ਨਵਾਤੇ ਆ, ਪੈਪ ਪੂਪ ਵੀ ਇਕੱਠੀ ਕਰਕੇ ਰੱਖਤੀ ਆ। ਤੇ ਕੋਠੇ ਤੇ ਮੈਂ ਇਸੇ ਕਰਕੇ ਬੈਠਾ ਰਹਿਣਾ ਹੁੰਦਾ ਤੇ ਉੱਥੇ ਬਿੱਲੀ ਪੈ ਗਈ ਸੀ ਜਾਲ ਵਾਲੇ ਕਬੂਤਰਾਂ ਨੂੰ ਤੇ ਇੱਕ ਬੱਚਾ ਉੱਡ ਕੇ ਕੋਠੀ ਤੇ ਬਹਿ ਗਿਆ। ਚੱਲ ਉਹ ਆ ਤਾਂ ਜਾਊਗਾ, ਨਿੱਕਾ ਸੀ, ਉੱਡ ਗਿਆ, ਆ ਜਾਊਗਾ। ਬੱਚੇ ਜਿਹੜੇ ਉੱਡੇ ਸੀਗੇ ਬਹਿ ਗਏ, ਇੱਕ ਕੋਠੀ ਤੇ ਬਹਿ ਗਿਆ ਨਿੱਕਾ ਬੱਚਾ ਉੱਡ ਕੇ ਉਹ ਵੀ ਆ ਗਿਆ। ਬਿੱਲੀ ਆ ਗਈ ਸੀ, ਬਿੱਲੀ ਨੇ ਡਰਾ ਤੇ ਸੀਗੇ, ਉਦੋਂ ਪਸ਼ੂ ਨਮਾਈ ਜਾਂਦਾ ਸੀ, ਮੈਂ ਭੱਜ ਕੇ ਤਾਂ ਗਿਆ। ਤੇ ਆ ਵਿਛਾਈ ਪਈ ਆ ਪੈਂਦ ਤਿੰਨਾਂ ਮੰਜਿਆਂ ਦੀ ਆ ਇਹ, ਤੇ ਜਸਕਰਨ ਸਿੰਘ ਕੱਟੂਗਾ ਤੇ ਪਾਊਗਾ ਇਹਨੂੰ।
ਲਓ ਬਾਈ ਮਿੱਤਰੋ, ਆਪਾਂ ਕਬੂਤਰ ਲਾਹੁਣ ਲੱਗੇ ਆ। ਕਾਰਨ ਇਹ ਆ ਬਈ ਆਪਾਂ ਕਿਤੇ ਜਾ ਕੇ ਆਉਣਾ ਤੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਕੇ ਤੇ ਇਹਨਾਂ ਨੂੰ ਲਾਹ ਕੇ ਤੇ ਫਿਰ ਆਪਾਂ ਚੱਲਦੇ ਆ ਤੇ ਇਹਨਾਂ ਨੂੰ ਲਾਹੁਣੇ ਆ, ਤੇ ਲਾਹ ਕੇ ਫਿਰ ਆਪਾਂ ਜਾਣਾ ਦੁੱਧ ਦੇ ਨਾਲ ਜਵਾਕਾਂ ਦੇ ਬੂਟ ਲੈ ਕੇ ਆਉਣੇ ਆ ਸਕੂਲ ਵਾਲੇ ਦੇ ਨਾਲ ਹੀ, ਉਦੋਂ ਉਹ ਆ ਜਾਣਗੇ। ਲੋ ਬਾਈ, ਨਿੱਕੇ ਬੱਚੇ ਆ ਜਿਹੜੇ ਉਹ ਤਾੜ ਲਏ ਸੀਗੇ ਤੇ ਪੰਜ ਬੱਚੇ ਉੱਡ ਗਏ ਆਪਣੇ। ਇਹ ਆ ਜਾਂਦੇ ਆ ਫਿਰਦੇ, ਇੱਕ ਆ ਜਾਂਦਾ ਤੇ ਚਾਰ ਉਹ ਤਾਂ ਜਾਂਦੇ ਆ। ਇਹ ਉੱਡ ਗਏ ਸੀਗੇ ਤੇ ਇੱਕ ਛਤਰੀ ਆ ਲੱਗੀ ਪਈ ਆ, ਇੱਕ ਛਤਰੀ ਆ ਲੱਗੀ ਪਈ ਆ। ਆਹ ਘੰਡ ਵਾਲਾ ਤਾਂ ਥੱਲੇ ਹੀ ਫਿਰਦਾ, ਉਹ ਉੱਚੇ ਆ। ਆਪਣੇ ਪੰਜ ਕਬੂਤਰ ਉੱਚੇ ਚੜ੍ਹੇ ਸੀ, ਦੋ ਤਾਂ ਬਹਿ ਗਏ ਤੇ ਤਿੰਨ ਕਬੂਤਰ ਨਹੀਂ ਦੀਂਦੇ ਗੇ। ਕਾਫੀ ਟਾਈਮ ਦਾ ਮੈਂ ਨਿਗਾਹ ਮਾਰੀ ਜਾਂਦਾ ਤੇ ਤਿੰਨ ਨਹੀਂ ਦੀਂਦੇ ਗੇ। ਤੇ ਦੂਰਬੀਨ ਨਾਲ ਵੀ ਦੇਖਿਆ ਸੀ, ਦੂਰਬੀਨ ਤਾਂ ਮਾੜੀ ਨਿਗਾਹ 'ਚ ਕਬੂਤਰ ਹੋਵੇ ਫੇਰ ਪਤਾ ਲੱਗ ਜਾਂਦਾ ਵੀ ਆਪਣਾ ਕਿ ਕਿਸੇ ਹੋਰ ਦਾ। ਛਤਰੀਆਂ ਦੋ ਹੀ ਛੱਡਤੀਆਂ, ਬਾਕੀ ਲਾਹ ਤੀਆਂ। ਬਾਈ ਮਿੱਤਰੋ, ਹੁਣ ਆਪਾਂ ਪਾਉਣ ਲੱਗਦੇ ਹਾਂ ਪੱਠੇ। ਦੋ ਕਬੂਤਰ ਤਾਂ ਆਪਣੇ ਉਤਰੇ ਆਏ ਤੇ ਇਹ ਤਿੰਨ ਆ ਕਿ ਦੋ ਆ? ਦੋ ਉਤਰੇ ਆ। ਲੈ ਬਾਈ ਮਿੱਤਰੋ, ਦੋ ਤਾਂ ਉਤਰੇ ਆਏ। ਚਲੋ ਆਪਾਂ ਓਨਾ ਚਿਰ ਪਾ ਦਈਏ ਪੱਠੇ, ਲਾਈਏ ਹਰਾ ਤੇ ਨਿਬੇੜ ਗਏ ਕੰਮ। ਉਧਰ ਨੂੰ ਆਪਣੀ ਜੰਗ ਫੋਰਸ ਆ ਜੂਗੀ, ਫਿਰ ਉਹਨਾਂ ਨੂੰ ਲੈ ਕੇ ਜਾਣਾ। ਚਲੋ ਹੁਣ ਪਾਈਏ ਪੱਠੇ ਤੇ ਉਧਰ ਨੂੰ ਇਹ ਉਤਰੇ ਆਉਣਗੇ, ਫਿਰ ਇਹਨਾਂ ਨੂੰ ਪਾ ਕੇ ਤਾੜਾਂਗੇ। ਆ ਉਤਰਿਆ ਏ ਦੋ ਤਾਂ ਆ ਜਾਂਦੇ, ਇਹ ਦੋ ਤਾਂ ਉਤਰਿਆ ਏ ਤੇ ਇੱਕ ਨਹੀਂ ਦੀਂਦਾ ਗਾ। ਦੋ ਤਾਂ ਉਤਰਿਆ ਆ ਤੇ ਤੀਜਾ ਨਹੀਂ ਦੀਂਦਾ ਗਾ। ਤੀਜਾ ਪਤਾ ਨਹੀਂ ਕਿੱਧਰ ਨੂੰ ਗਿਆ ਵਾ। ਜੇ ਤਾਂ ਹੋਇਆ ਤਾਂ ਨਾਲ ਹੀ ਹੋਊ ਇਹਨਾਂ ਦੇ। ਤੇ ਜੇ ਆਏ ਤਾਂ ਤੁਹਾਨੂੰ ਮੈਂ ਦਿਖਾਉਣਾ, ਇੱਥੇ ਜੇ ਦੀਂਦੇ ਹੁੰਦੇ ਆ, ਆ ਜਾਂਦੇ। ਜੰਗ ਫੋਰਸ ਆਪਣੀ ਗਈ ਆ, ਜੰਗ ਫੋਰਸ ਦੀ ਵੇਟ ਸੀਗੀ। ਆਹ ਬੰਦਾ ਅੱਜ ਜਾ ਇਹਦੇ ਕੋਲੇ, ਆਪਦੇ ਕੋਲੇ ਬੈਗ ਆ ਤੇ ਨਹੀਂ ਉਹ ਜੋਤ ਨੂੰ ਬੈਗ ਫੜਾਇਆ ਹੁੰਦਾ ਇਹਨੇ। ਲਓ ਬਈ ਮਿੱਤਰ, ਆਪਣੀ ਜੰਗ ਫੋਰਸ ਆ ਗਈ ਆ ਤੇ ਜੰਗ ਫੋਰਸ ਨੂੰ ਕੱਪੜੇ ਕੁੱਪੜੇ ਲਾਹੁਣ ਦੇ ਤੇ ਫਿਰ ਆਪਾਂ ਚੱਲਦੇ ਇਹਨਾਂ ਨੂੰ ਬੂਟ ਦਵਾ ਕੇ ਲਿਆਉਣੇ ਆ ਸਕੂਲ ਵਾਲੇ ਵਾਈਟ। ਪੱਠੇ ਨੀਰੇ ਦਾ ਕੰਮ ਨਿਬੇੜਿਆ, ਜਮਾ ਓਕੇ ਆ। ਲੋ ਬਾਈ ਮਿੱਤਰੋ, ਆਪਾਂ ਚੱਲੇ ਆ ਸੂਏ ਤੇ ਆਪਣੀ ਜੰਗ ਫੋਰਸ ਨਾਲ ਆ, ਜੰਗ ਫੋਰਸ ਦੇ ਕੰਮ ਚੱਲੇ ਆ। ਤੇ ਪਹਿਲਾਂ ਪੰਪ ਕਾਰਡ 'ਚ ਤੇਲ ਵੇਖਿਆ, ਤੇਲ ਕੇਰਾਂ ਦੋਦੇ ਜਾੜ ਦੂਗਾ, ਦੋਦਿਓਂ ਪਾ ਲਾਂਗੇ। ਤੇ ਤੂੜੀ ਭਰੀ ਜਾਂਦੇ ਆ ਸੜਕ ਤੇ, ਤੇ ਝੋਨਾ ਭਰ ਦੇਣਾ ਇਹ। ਹਾਂ, ਲਓ ਬਾਈ ਜੀ, ਆ ਗਏ ਆਪਾਂ ਦੁਕਾਨ ਤੇ, ਜਿੱਥੋਂ ਆਪਾਂ ਜੰਗ ਫੂਡਸ ਦੇ ਲੈਣੇ ਆ ਬੂਟ।
ਇਹ ਆਏਗਾ ਆਏਗਾ ਕਿ ਮੈਂ ਅੰਦਰੋਂ ਭੇਜਦਾ ਤੇਰੇ ਕੋਲੇ। ਮੈਨੂੰ ਜ਼ਰੂਰਤ ਆ ਯਾਰ, ਪਤਾ ਕੀ ਆ, ਮੇਰੀ ਗੁੜੀਆ ਢਿੱਲੀ ਆ, ਮੈਨੂੰ ਤਾਂ ਕਰਕੇ ਪ੍ਰੋਬਲਮ ਆ ਹੁਣ ਹੁਣ।
ਆ ਬੈਠੇ ਬਾਈ ਜੀ। ਵਾਈਟ ਆਇਆ ਮੱਲਾ ਆਇਆ। ਦੂਜਾ ਬੰਦਾ ਆਪਣਾ ਫਿਰਦਾ ਇੱਧਰ।
ਅੱਛਾ, ਉਹਨੂੰ ਕੀ ਹੋ ਗਿਆ?
ਲਓ ਜੀ, ਲੈਣ ਲੱਗ ਪਏ ਆਪਾਂ ਇਹਨਾਂ ਦੇ ਬੂਟ। ਲਓ ਜੀ, ਆ ਲੈ ਕੇ ਆਣੇ ਆ ਵੀ ਅਸੀਂ।
ਉੱਤਰ ਉਰੇ ਆ।
ਲਓ ਬਾਈ ਜੀ, ਦੋਦਿਓਂ ਆਪਾਂ ਲੈ ਕੇ ਸਮਾਨ ਇਹਨਾਂ ਦਾ, ਲੈ ਕੇ ਇਹਨਾਂ ਦਾ ਸਮਾਨ ਹੁਣ ਵਿਹਲੇ ਹੋਏ ਆ ਤੇ ਹੁਣ ਆਪਾਂ ਚੱਲਦੇ ਆ ਪਿੰਡ ਨੂੰ। ਤੇ ਆਪਣੇ ਦੋ ਕਬੂਤਰ ਵੀ ਘਰੇ ਫਿਰਦੇ ਸੀ ਬਈ, ਪਤਾ ਨਹੀਂ ਬਹਿ ਗਏ ਕਿ ਕੀ ਬਣਿਆ ਉਹਨਾਂ ਦਾ। ਚਲੋ ਜਾ ਕੇ ਦੇਖਦੇ ਆ ਕੀ ਬਣਦਾ। ਲਓ ਬਾਈ ਜੀ, ਆਪਾਂ ਦੋਦਿਓਂ ਆ ਗਏ ਸੀਗੇ ਤੇ ਕਬੂਤਰ ਆਪਣੇ ਬਾਈ ਦੋ ਹੀ ਪਏ, ਦੋ ਹੀ ਆਏ ਆ। ਤੇ ਕਬੂਤਰ ਆਪਣੇ ਦੋ ਆਏ, ਇੱਕ ਨੂੰ ਤਾਂ ਡੋਰ ਲੱਗੀ ਆ ਬਾਈ, ਪਤਾ ਨਹੀਂ ਰੱਬ ਜਾਣਦਾ ਹੁਣ ਬਹਿਰੀ ਲੈ ਗਈ ਜਾਂ ਭੱਜ ਗਿਆ, ਕੀ ਚੱਕਰ ਬਣਿਆ। ਕਤੀੜ ਵੇਖੋ ਲੜੀ ਜਾਂਦੇ। ਲਓ ਜੀ, ਆਪਾਂ ਨਹਿਰ ਤੇ ਆਏ ਸੀਗੇ ਪਾਣੀ ਲੈਣ ਤੇ ਪਾਣੀ ਭਰੀ ਜਾਂਦਾ ਸ਼ੋਰ, ਤੇ ਪਾਣੀ ਲਿਜਾ ਕੇ ਆਪਾਂ ਕਬੂਤਰ ਤਾੜ ਜਾਂਦੇ ਸੀਗੇ ਤੇ ਲਾਈਟ ਹੈ ਨੀ ਗੀ। ਤੇ ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ ਵੀਰੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।